ਵੇਖ ਲਾ, ਘੜੀ ਪਲ ਦਾ ਕਹਿ ਕੇ ਨਾ ਤੇ ਰਾਤ ਲਾਈ ਉੱਥੇ।
ਆ ਮੀਂਹ ਨੇ ਬੜਾ ਕੰਮ ਖਰਾਬ ਕੀਤਾ ਵਾ। ਮੰਮੀ, ਪਰ ਨਾ ਮੰਮੀ ਆ ਤੇ ਬੜੀ ਮਾੜੀ ਗੱਲ ਵਾ, ਐਦਾਂ ਨਹੀਂ ਕਰਨਾ ਚਾਹੀਦਾ। ਜੇ ਇਹ ਕਿਤੇ ਮੰਮੀ ਗਈ ਹੁੰਦੀ ਉੱਥੇ ਤੇ ਉਹ ਚੱਲ ਜਾਂਦੇ, ਫਿਰ ਚੰਗੀ ਗੱਲ ਸੀਗੀ ਬੰਦਾ ਪੁੱਛੇ।
ਗੱਲ ਤੇ ਆ ਤੇਰੀ ਸਹੀ, ਜੇ ਪੁੱਤ ਦਿਮਾਗ ਹੁੰਦਾ, ਇੰਨੀ ਸੋਚਣ ਵਾਲੀ ਹੁੰਦੀ ਤੇ ਨਾ ਹੀ ਘਰੋਂ ਜਾਂਦੀ।
ਫੁੱਫੜ ਕੀ ਸੋਚੂਗਾ ਵੀ ਅਸੀਂ ਘਰ ਆਏ ਆ ਤੇ ਇਹ ਨਿਕਲ ਗਏ ਹੈਂ।
ਚੱਲ ਪੰਥ, ਤੇਰਾ ਸਿਰ ਤੇ ਹੋ ਗਿਆ, ਤਿਆਰ ਵੀ ਹੋ ਗਿਆ ਤੂੰ।
ਮਮਾ,
ਹਾਂਜੀ ਪੁੱਤ।
ਮੈਨੂੰ ਤਾਰ ਕੋ ਕਰ ਦਿਆ।
ਅੱਜ ਅਸੀਂ ਤੇਰੀ ਨਾਨੀ ਪਿੰਡ ਚੱਲੇ ਆ।
ਮੰਮਾ, ਮੈਂ ਨਹੀਂ ਜਾਣਾ, ਮੇਰੀ ਭੂਈ ਆਈ ਆ।
ਕਿਉਂ ਨਹੀਂ ਜਾਣਾ ਤੂੰ? ਨਾਨੀ ਤਾਂ ਤੇਰਾ ਉਡੀਕਣ ਡਈ ਆ ਵੀ ਪੰਥ ਨੇ ਆਉਣਾ ਵਾ ਤੇ ਤੂੰ ਕਹਿੰਦਾ ਮੈਂ ਜਾਣਾ ਨਹੀਂ ਆ।
ਮੰਮਾ, ਮੈਂ ਨਹੀਂ ਜਾਣਾ, ਮੈਂ ਘਰੇ ਖੇਡਣਾ ਹੈਗਾ।
ਹਾਂਜੀ। ਕਿਉਂ, ਨਾਨੀ ਪਿੰਡ ਜਾਣ ਨੂੰ ਜੀ ਨਹੀਂ ਕਰਦਾ ਤੇਰਾ? ਚੀਜ਼ੀਆਂ ਨਹੀਂ ਲੈਣੀਆਂ ਫਿਰ ਨਾਨੀ ਕੋ? ਲਿਆਉਣੀਆਂ ਨਾ? ਚੱਲੀਏ ਫਿਰ?
ਨੋ।
ਕਿਉਂ ਫਿਰ ਭੂਈ ਕੋ ਰਹਿ ਪਏਗਾ? ਚੱਲ ਠੀਕ ਆ, ਰਹਿ ਪਾ ਫਿਰ, ਮੈਂ ਚੱਲ ਜਾਂਦੀ ਆ। ਮੈਂ ਅੱਜ ਆਉਣਾ ਨਹੀਂ ਹੋਏਗਾ, ਮੈਂ ਰਹਿ ਕੇ ਆਉਣਾ ਹੀ ਰਾਤ। ਤੂੰ ਰਹਿ ਲੇਗਾ ਨਾ ਭੂਈ ਕੋ ਫਿਰ? ਭੂਈ ਨਾ ਸੋਜੀ ਫਿਰ, ਠੀਕ ਆ? ਚੱਲ ਠੀਕ ਆ, ਰਹਿ ਫਿਰ ਘਰੇ ਹੀ। ਠੀਕ
ਤੁਸੀਂ ਲੈ ਕੇ ਜਾਣਾ ਤੇ ਫਿਰ ਮੈਂ ਜਾਊਂਗਾ।
ਜਾਣਾ ਵਾ ਨਾ, ਮੈਨੂੰ ਪਹਿਲਾਂ ਪਤਾ ਸੀ ਤੂੰ ਕਦੇ ਵੀ ਨਹੀਂ ਰਹਿਣਾ, ਚਲਾਕਿਆ। ਚੱਲ ਫਿਰ ਉੱਠ। ਹਾਏ ਹਾਏ, ਤਿਆਰੀ ਤੇ ਮੈਂ ਕਰ ਲਈ ਆ, ਦੀਦੀ ਨਾਲ ਤੇ ਮੈਂ ਗੱਲ ਹੀ ਨਹੀਂ ਕੀਤੀ। ਚੱਲ ਕੋਈ ਨਹੀਂ, ਜਾਣ ਲੱਗੇ ਦੀਦੀ ਨੂੰ ਦੱਸ ਜਾਨੀ ਆ ਵੀ ਮੈਂ ਜਾਣਾ ਵਾ। ਚੱਲ ਆ ਭੂਈ ਕੋ ਚੱਲੀਏ।
ਚੜੋ ਚੜੋ ਚੜੋ।
ਦੀਦੀ, ਤੁਸੀਂ ਬੜਾ ਟਾਈਮ ਨਾਲ ਹੀ ਸੋ ਗਏ ਜੇ।
ਹਾਏ ਹਾਏ, ਸੌਣਾ ਸਾਣਾ ਕੀ ਸੀਗਾ?
ਮੈਂ ਕਹਿਣ ਡਈ ਪਤਾ ਨਹੀਂ ਕਿੱਥੇ ਚਲ ਗਏ, ਲੱਭਣ ਹੀ ਨਹੀਂ ਡੇ।
ਉਹ ਰੋਟੀ ਖਾਧੀ ਨਾ ਤੇ ਰੋਟੀ ਖਾ ਕੇ ਮਗਰੇ ਤੂੰ ਚਾਹ ਦੇਤੀ ਤੇ ਚਾਹ ਪੀ ਕੇ ਜਿਉਂ ਘੁੱਕੀ ਚੜੀ, ਮੈਨੂੰ ਤੇ ਪਤਾ ਹੀ ਨਹੀਂ ਲੱਗਾ ਕਿੰਨਾ ਟਾਈਮ ਹੋ ਗਿਆ ਵਾ।
ਕੀ ਟਾਈਮ ਤੇ ਬਾਰਾਂ ਵੱਜ ਗਏ ਆ।
ਹਾਏ ਹਾਏ, ਮੈਂ ਤੇ ਜਾਣਾ ਵੀ ਆ।
ਜਾਣਾ ਕਿੱਥੇ ਜਾਣਾ?
ਲੈ ਪਿੰਡ ਜਾਣਾ, ਹੋਰ ਕਿੱਥੇ ਜਾਣਾ ਵਾ?
ਨਹੀਂ ਨਹੀਂ, ਅੱਜ ਨਹੀਂ ਜਾਣਾ ਦੀਦੀ ਤੁਸੀਂ।
ਕਿਉਂ?
ਅੱਜ ਤੇ ਮੈਂ ਚੱਲੀ ਆ।
ਨਹੀਂ ਨਹੀਂ, ਮੈਨੂੰ ਅੱਜ ਜਾਣਾ ਪੈਣਾ, ਨਹੀਂ ਤੇ ਮੈਨੂੰ
ਦੀਦੀ ਤੁਹਾਡੇ ਕਰਕੇ ਤੇ ਮੈਂ ਤਿਆਰ ਹੋਈ ਆ ਵੀ ਚੱਲ ਤੁਸੀਂ ਰਹੋਗੇ, ਗੁਸ਼ਨ ਨੂੰ ਰੋਟੀ ਬਣਾ ਦੋਗੇ ਮਗਰੋਂ।
ਉਹ ਨਹੀਂ ਦਲਜੀਤ, ਮੇਰੀ ਗੱਲ ਸੁਣ, ਮੈਨੂੰ ਨਾ ਮਨਜਿੰਦਰ ਨੇ ਗੁੱਸੇ ਹੋਣਾ ਵਾ।
ਚੱਲ ਕੋਈ ਨਹੀਂ, ਭਾਜੀ ਨਾਲ ਮੈਂ ਗੱਲ ਕਰ ਲੈਣੀ ਆਪੇ।
ਉਹਨਾਂ ਨੇ ਕਹਿਣਾ ਵਾ ਭੈਣ ਆਈ ਆ, ਭੂਆ ਆਈ ਆ ਤੇ ਘਰੋਂ ਨਿਕਲ ਗਈ ਆ ਤੇ ਹੁਣ ਜਾਣ ਕੇ ਬਹਾਨੇ ਮਾਰ ਮਾਰ ਕੇ ਉੱਥੇ ਰਹਿਣ ਡਈ ਆ।
ਪਰ ਦੀਦੀ ਤੁਹਾਡੇ ਕਰਕੇ ਤੇ ਮੈਂ ਤਿਆਰ ਹੋਈ, ਤੁਹਾਨੂੰ ਪਤਾ ਮੇਰਾ ਵੀ ਜਾਣਾ ਔਖਾ ਹੋ ਜਾਂਦਾ। ਚਲੋ ਤੁਹਾਡੇ ਕਰਕੇ ਮੈਨੂੰ ਹੋਇਆ ਵੀ ਦੀਦੀ ਆਏ ਤੇ ਮੈਂ ਚੱਲ ਹੋ ਆਉਂਦੀ ਆ।
ਤੂੰ ਤਾਂ ਪਹਿਲਾਂ ਨਹੀਂ ਗਈ, ਤੂੰ ਪਹਿਲਾਂ ਹੀ ਚੱਲ ਜਾਣਾ ਸੀ।
ਪਹਿਲਾਂ ਮੈਂ ਕਿੱਥੋਂ ਜਾਣਾ ਸੀ?
ਦੱਸ, ਆਹ ਤੇ ਚੰਗਾ ਪੰਗਾ ਪਿਆ ਈ ਹੁਣ। ਹੁਣ ਅੱਜ ਮੈਂ ਜਾਣਾ ਸੀ, ਜੇ ਤੂੰ ਜਾਣਾ ਸੀ ਤੇ ਕੱਲ ਸ਼ਾਮੀ ਚੱਲ ਜਾਂਦੀ ਫਿਰ।
ਮੈਨੂੰ ਤਾਂ ਫੋਨ ਹੀ ਅੱਜ ਆਇਆ ਪਿੰਡੋਂ।
ਲੈ ਦੱਸ,
ਕੱਲ ਤੇ ਉਹ ਘਰ ਹੈ ਨਹੀਂ, ਉਹ ਵੀ ਕਿਤੇ ਗਏ ਸੀ ਤੇ ਉਹ ਅੱਜ ਆ ਗਏ ਤੇ ਉਹ ਕਹਿੰਦੇ ਤੂੰ ਆ ਜਾ ਹੁਣ।
ਤੇਰੇ ਸਾਹਮਣੇ ਭਾਵੇਂ ਕਹਿ ਦੇਣ ਕੋਈ ਨਹੀਂ, ਤੇ ਘਰ ਗਈ ਦੀ ਮੇਰੀ ਪਾਲਿਸ਼ ਹੋਣੀ ਚੰਗੀ ਤਰ੍ਹਾਂ।
ਉਹ ਨਹੀਂ ਹੁੰਦੀ, ਕੋਈ ਨਹੀਂ, ਮੈਂ ਆਪੇ ਗੱਲ ਕਰ ਲੈਂਦੀ ਭਾਜੀ ਨਾਲ।
ਉਹ ਮੈਨੂੰ ਪਤਾ ਵਾ ਨਾ ਤੇਰੇ ਭਾਜੀ ਦੇ ਸੁਭਾਅ ਦਾ।
ਤੇ ਆਪੇ ਗੁਸ਼ਨ ਤੁਹਾਨੂੰ ਛੱਡ ਕੇ ਆਉਣਗੇ।
ਉਹ ਬਾਬਾ ਗੱਲ ਛੱਡਣ ਦੀ ਨੀਗੀ, ਉਹਦੀ ਭੈਣ ਨੇ ਲੁੱਤੀਆਂ ਲਾ ਦੇਣੀਆਂ ਵਾ, ਘਰ 'ਚ ਪੈਣਾ ਸਾਡੇ 'ਚ ਪੁਆੜਾ।
ਪਰ ਹੁਣ ਦੀਦੀ ਤੁਹਾਨੂੰ ਮੈਂ ਸਵੇਰੇ ਸੁੱਤੇ ਆ ਜਾਊਂਗੀ।
ਪਰ ਰਾਤ ਰਹਿਣਾ ਜ਼ਰੂਰੀ ਆ, ਅਜੇ ਬਾਰਾਂ ਵਜੇ ਆ।
ਬਾਰਾਂ ਦੀਦੀ ਵੱਜ ਗਏ ਆ, ਤੁਸੀਂ ਆਪ ਸੋਚੋ ਮੈਂ ਕਿਹੜੇ ਵੇਲੇ ਜਾਊਂਗੀ ਤੇ ਕਿਹੜੇ ਵੇਲੇ ਵਾਪਸ ਆਉਣਾ ਵਾ। ਹਜੇ ਤੇ ਮੈਂ ਘਰੋਂ ਨਿਕਲਣਾ ਵਾ, ਨਿਕਲੀ ਨਹੀਂ ਆ।
ਤੇ ਇਦਾਂ ਕਰੀ ਹਾਂ, ਸਨੀ ਦੇ ਨਾਲ ਜਾਵੀਂ ਤੇ ਦੋਵਾਂ ਘੰਟਿਆਂ 'ਚ ਵਾਪਸ ਆ ਜੀ ਸਗੋਂ।
ਗੁਸ਼ਨ ਦਾ ਟਾਈਮ ਨਹੀਂ ਨਾ ਹੈਗਾ ਦੀਦੀ, ਇਹ ਗੁਸ਼ਨ ਨੇ ਜਾਣਾ ਹੁੰਦਾ ਤੇ ਮੈਂ ਤੇ ਕੱਲ ਦੀ ਚੱਲ ਜਾਂਦੀ।
ਚੱਲ ਕੋਈ ਨਹੀਂ, ਵੇਹਨੀ ਆ, ਜੇ ਮੈਨੂੰ ਫੋਨ ਫਾਨ ਆ ਗਿਆ ਨਾ ਕੋਈ, ਫਿਰ ਮੇਰਾ ਔਖਾ ਹੀ ਹੋ ਜਾਣਾ।
ਦੀਦੀ ਏਦਾਂ ਨਾ ਕਹੋ, ਹੁਣ ਇੱਕ ਦਿਨ ਤੇ ਸਾਰੋ ਮੇਰਾ।
ਚੱਲ ਕੋਈ ਨਹੀਂ, ਵੇਖ ਲੈਨੇ ਆ। ਹੋ ਗਏ ਤਿਆਰ ਤੁਸੀਂ?
ਹਾਂਜੀ ਹਾਂਜੀ ਹੋ ਗਏ।
ਤੇ ਪੰਥ ਨੂੰ ਕਰ ਲਿਆ ਤਿਆਰ?
ਪੰਥ ਨੂੰ ਤਿਆਰ ਕਰ ਲਿਆ, ਉਹ ਤੇ ਕਹਿੰਦਾ ਮੈਂ ਨਹੀਂ ਜਾਣਾ, ਮੈਂ ਤੇ ਭੂਈ ਕੋਲ ਹੀ ਰਹਿਣਾ ਵਾ।
ਲੈ ਦੱਸ, ਭੂਆ ਭਤੀਜੇ ਦਾ ਪਿਆਰ ਜੋ ਹੋਇਆ ਫਿਰ, ਪਤਾ ਕਿੰਨਾ ਪਿਆਰ ਕਰਦਾ ਮੇਰੇ ਨਾਲ ਪੰਥ।
ਨਹੀਂ ਉਹ ਤੇ ਗੱਲ ਹੈਗੀ ਆ। ਫਿਰ ਤੇ ਮੈਂ ਜਦੋਂ ਕਿਹਾ ਵੀ ਮੈਂ ਰਾਤ ਰਹਿਣੀ ਆ ਤੇ ਫਿਰ ਤਿਆਰ ਹੋ ਗਿਆ, ਨਹੀਂ ਮੈਂ ਵੀ ਜਾਣਾ ਵਾ। ਮੈਂ ਤੇ ਕਹਿ ਰਿਹਾ ਪਰ ਰਹਿਣਾ ਤੇ।
ਫਿਰ ਤੇ ਮਾਂ ਨਾਲ ਤਿਆਰ ਉਹਨੇ ਹੋਣਾ ਸੀ, ਬੱਚੇ ਰਾਤ ਨੂੰ ਨਾ ਰਹਿੰਦੇ, ਜਿੱਦਾਂ ਮਰਜ਼ੀ ਹੋਵੇ ਦਿਨ ਦਿਨ ਕੱਢ ਲੈਂਦੇ ਆ, ਜਦੋਂ ਰਾਤ ਪੈਂਦੀ ਫਿਰ ਮਾਂ ਦਾ ਚੇਤਾ ਆਉਂਦਾ ਨਿਆਣਿਆਂ ਨੂੰ।
ਹਾਂ ਨਹੀਂ ਤੇ ਹੈਗਾ, ਨਹੀਂ ਇਹ ਤੇ ਗੱਲ ਹੈਗੀ ਦੀਦੀ।
ਪਰ ਨਾ ਤੂੰ ਤੇ ਮੈਨੂੰ ਛੇ ਸੌ ਪੰਜੇ ਚ ਹੀ ਪਾਤਾ ਵਾ।
ਚੱਲ ਦੀਦੀ ਇੱਕ ਦਿਨ ਨਾਲ ਕੀ ਹੋ ਜਾਣਾ ਵਾ, ਅੱਜ ਦੀਆਂ ਸ਼ਾਮਾਂ ਤੇ ਪੈ ਹੀ ਗਈਆਂ ਵਾ।
ਤੇ ਸਨੀ ਨਾਲ ਕਰ ਲਈ ਸਲਾਹ?
ਹਾਂ ਗੁਸ਼ਨ ਨਾਲ ਮੇਰੀ ਹੋ ਗਈ ਗੱਲ।
ਚੱਲ ਠੀਕ ਆ, ਵੇਖ ਲਾ ਫਿਰ। ਚੱਲ ਤੂੰ, ਮੈਂ ਆ ਗਈ। ਵੇਖਾਂ ਤਿਆਰ ਬਿਆਰ ਹੋ ਕੇ ਨਾ ਸੂਟ ਬੂਟ ਪਾ ਕੇ ਤੇ ਮੇਰੇ ਵੱਲ ਆ ਗਈ ਹੁਣ। ਦੀਦੀ ਤੁਸੀਂ ਰਹੋ ਹਾਂ, ਮੈਂ ਵੀ ਆਪਣੇ ਪੇਕੇ ਚਲ ਜਾਨੀ ਆ। ਨਾ ਦੀਦੀ ਵਿਹਲੀ ਆ ਹੈ, ਇਹਨੇ ਵੀ ਮੇਰਾ ਹੀ ਲਾਹ ਤੱਕਿਆ ਵਾ ਤੇ ਆਪੇ ਹੁਣ ਮਗਰੋਂ ਲੰਗਰ ਪਾਣੀ ਪਕਾਊਗੀ ਤੇ ਮਗਰੋਂ ਰਹੂਗੀ ਰਾਤ। ਨਾ ਮੈਂ ਕਿਹੜਾ ਠੇਕਾ ਚੁੱਕਿਆ ਸੀਗਾ, ਮੈਂ ਵੀ ਗਲਤੀ ਰਹਿ ਗਈ, ਮੈਨੂੰ ਸੁੱਤੇ ਚਲ ਜਾਣਾ ਚਾਹੀਦਾ ਸੀ। ਉਧਰੋਂ ਭੈਣ ਜੀ ਵੀ ਤਿਆਰ ਹੋਈ ਹੋਣੀ ਆ ਵੀ ਮੈਂ ਆਪਣੇ ਪਿੰਡ ਜਾਣਾ ਵਾ। ਪਰ ਕਰਾਂ ਤੇ ਕਰਾਂ ਕੀ ਹੁਣ, ਜੇ ਇਹਦੀ ਨਾ ਮੰਨੀ ਤੇ ਫਿਰ ਇੱਥੇ ਕਿੱਦਾਂ ਵੜਨਾ ਮੁੜ ਕੇ? ਮੰਨਣੀ ਤੇ ਹੁਣ ਮੈਨੂੰ ਪੈਣੀ ਆ। ਤੇ ਮੈਨੂੰ ਇੰਨਾ ਵੀ ਪਤਾ ਚੰਗਾ ਭਲਾ ਵੀ ਮਨਜਿੰਦਰ ਨੇ ਮੇਰੀ ਚੰਗੀ ਕਲਾਸ ਲਾਉਣੀ ਆ, ਉੱਥੋਂ ਭਾਵੇਂ ਮੇਰੇ ਛਿੱਤਰ ਪਟਾਣ ਹੋ ਜੇ। ਹੁਣ ਕਰਾਂ ਤੇ ਕਰਾਂ ਕੀ, ਫਸ ਗਈ ਨਾ ਦੋਵੇਂ ਪਾਸਿਓਂ ਮੈਂ, ਆਪਣੇ ਜਾਲ ਵਿੱਚ ਆਪੇ ਫਸੀ, ਉੱਥੋਂ ਬਚ ਕੇ ਆਈ ਤੇ ਇੱਥੇ ਫਸ ਗਈ। ਕੀ ਕਰਾਂ ਹੁਣ ਮੈਂ? ਚੱਲ ਉੱਠ ਕੇ ਵੇਖਾਂ ਭਲਾ, ਇੱਕ ਵਾਰੀ ਭਰਾ ਨੂੰ ਕਹਿ ਕੇ ਵੇਹਨੀ ਆ, ਜੇ ਉਹ ਮੰਨ ਜੂਗਾ ਤੇ।
ਹਾਏ ਹਾਏ ਦੀਦੀ ਨੂੰ ਤੇ ਮੈਂ ਕਹਿਤਾ, ਮੈਂ ਗੁਸ਼ਨ ਨੂੰ ਪੁੱਛ ਲਿਆ, ਗੁਸ਼ਨ ਨੂੰ ਤੇ ਮੈਂ ਪੁੱਛਿਆ ਹੀ ਨਹੀਂ। ਏਦਾਂ ਕਰਦੀ ਦੀਦੀ ਦੇ ਪੁੱਛਣ ਤੋਂ ਪਹਿਲਾਂ ਹੀ ਗੁਸ਼ਨ ਨੂੰ ਪੁੱਛ ਲੈਣੀ ਜਾ ਕੇ।
ਪਾਪਾ, ਆਪਾਂ ਨਾ ਨਾਨਕੇ ਚੱਲੇ।
ਹਾਂਜੀ। ਨਾਨਕੇ ਚੱਲੇ? ਉਹ ਤੁਸੀਂ ਕਿੱਧਰ ਤਿਆਰੀਆਂ ਕੀਤੀਆਂ ਵਾ? ਤੁਹਾਡੀ ਭੂਈ ਆਈ ਘਰੇ।
ਬੋਲ, ਕਿੰਨੇ ਕਿਹਾ ਤੈਨੂੰ ਨਾਨਕੇ ਜਾਣ ਵੱਲੋਂ?
ਮੰਮਾ ਨੇ।
ਮੰਮਾ ਨੇ? ਮੰਮਾ ਤਾਂ ਐਵੇਂ ਤਿਆਰ ਹੋ ਜਾਂਦੀ ਆ।
ਲੈ ਦੱਸ, ਐਵੇਂ ਤਿਆਰ ਹੋ ਜਾਈਦਾ ਆਪਾਂ।
ਹਾਂ ਭਾਈ, ਕੀ ਗੱਲ ਆ? ਕਿੱਧਰ?
ਤੇ ਅਸੀਂ ਨਹੀਂ ਜਾਣਾ?
ਤੂੰ ਜਾਣਾ ਵਾ? ਚਲੋ ਚੱਲ ਜਿਓ, ਕੋਈ ਨਾ, ਭੈਣ ਵੀ ਆਈ ਆ।
ਪੁੱਛ ਲਿਆ ਮੈਂ ਦੀਦੀ ਨੂੰ, ਉਹ ਕਹਿੰਦੇ ਤੂੰ ਰਹਿ ਆ ਰਾਤ, ਕੋਈ ਗੱਲ ਨਹੀਂ।
ਤੇ ਦੀਦੀ ਨੇ ਹੋਰ ਤੈਨੂੰ ਕੀ ਕਹਿਣਾ ਸੀਗਾ, ਨਾ ਜਾ।
ਮੇਰੀ ਗੱਲ ਸੁਣੋ ਗੁਰਸ਼ਰਨ, ਵੀ ਬਾਅਦ ਚੋਂ ਤੁਹਾਡੀ ਰੋਟੀ ਦਾ ਵੀ ਔਖਾ ਹੋ ਜਾਂਦਾ ਵਾ ਤੇ।
ਤੂੰ ਮੇਰੀ ਰੋਟੀ ਬਾਰੇ ਨਾ ਸੋਚ, ਤੂੰ ਜਿਹੜਾ ਘਰ ਚ ਆਏ ਆ ਨਾ ਉਹਨਾਂ ਬਾਰੇ ਸੋਚ।
ਯਾਰ ਉਹ ਨਹੀਂ ਆਪਣੀ ਨਨਾਣ ਨੂੰ ਛੱਡ ਕੇ ਆਏ ਤੇ ਭੂਆ ਨੂੰ ਛੱਡ ਕੇ ਆਏ, ਉਹ ਵੀ ਤਾਂ ਆਏ ਹੀ ਆ ਨਾ।
ਦਲਜੀਤ, ਹਰ ਇੱਕ ਦਾ ਆਪੋ ਆਪਣਾ ਘਰ ਦਾ ਸਿਸਟਮ ਹੁੰਦਾ ਵਾ, ਠੀਕ ਆ? ਬਾਕੀ ਤੇਰੇ ਵਾਸਤੇ ਆਹ ਗੱਲ ਚੰਗੀ ਨਹੀਂ ਕਰਨੀ ਆ ਤਾਂ ਤੁਸੀਂ ਆਪਣੀ ਮਰਜ਼ੀਆਂ ਹੀ ਆ।
ਲੈ ਗੁਸ਼ਨ, ਦੱਸ ਅੱਜ ਮਰਜ਼ੀਆਂ ਵਾਲੀ ਕਿਹੜੀ ਗੱਲ ਆ?
ਹਾਂ,
ਸਵੇਰੇ ਮੈਂ ਸੁੱਖ ਤੇ ਆ ਜਾਣਾ ਵਾ।
ਸੁੱਖ ਤੇ ਛੱਡ ਕੇ ਫਿਰ ਦੋ ਦਿਨ ਲਾ ਆਈ, ਉਹ ਚਲੀ ਗਈ ਤੇ ਫਿਰ ਇੱਕ ਕੀ ਤੇ ਦੋ ਕੀ।
ਭੈਣ ਜੀ ਨੇ ਵੀ ਜਾਣਾ ਹੈ ਨਾ।
ਤੂੰ ਭੈਣ ਜੀ ਦੀ ਫਿਕਰ ਕਾਹਤੋਂ ਕਰਨ ਡਈ? ਜੇ ਤੂੰ ਤਿਆਰੀ ਕਰ ਲਈ ਤੇ ਭੈਣ ਜੀ ਅੱਜ ਜਾਵੇ ਕੱਲ ਜਾਵੇ, ਤੈਨੂੰ ਕੀ ਲੱਗੇ ਫਿਰ?
ਲੈ ਗੁਸ਼ਨ, ਤੁਸੀਂ ਤੇ ਫਿਰ ਲੜਨ ਵਾਲੀ ਗੱਲ ਕਰੀ ਜਾਂਦੇ ਜੇ।
ਯਾਰ ਜਦੋਂ ਹੁਣ ਵਿਚਾਰੇ ਆ ਹੀ ਗਏ ਆ ਤੇ ਤੇਰਾ ਬਣਦਾ ਹੀ ਨਹੀਂ ਆ।
ਤੇ ਮੈਂ ਵੀ ਤਾਂ ਮਾਂ ਹੀ ਚੱਲੀ ਆ, ਮੇਰੇ ਕੋ ਕਿਹੜਾ ਜਾਇਆ ਜਾਂਦਾ ਵਾ।
ਪਰ ਮੈਨੂੰ ਤੇਰੀ
ਮੈਂ ਵੀ ਦੀਦੀ ਦਾ ਲਾਹ ਲੈ ਲਿਆ ਵੀ ਚਲੋ ਆਏ ਆ ਤੇ ਚੱਲ ਜਾਂਦੀ ਆ।
ਮੈਨੂੰ ਤੇਰੀ ਹਾਂ ਗੱਲ ਚੰਗੀ ਨਹੀਂ ਲੱਗੀ। ਹੁਣ ਤੇ ਲਾਹ ਲੈ ਲਿਆ, ਜਦ ਦੀਦੀ ਤੋਂ ਬਗੈਰ ਜਾਨੀ ਉਦੋਂ
ਉਦੋਂ ਮੈਂ ਕਿੱਥੇ ਜਾਂਦੀ ਆ?
ਨਾ ਹੂੰ
ਉਦੋਂ ਵੀ ਮੈਂ ਦਿਨੇ ਜਾਂਦੀ ਆ ਤੇ ਸ਼ਾਮਾਂ ਨੂੰ ਵਾਪਸ ਆਉਂਦੀ ਆ।
ਆ ਤੇ ਹੁਣ ਵੀ ਕਿਤੇ ਚੱਲ ਜੀ, ਭੈਣ ਚੱਲ ਜੂ ਤੇ।
ਹੁਣ ਤੇ ਚੱਲ ਮੈਂ ਦੀਦੀ ਕਰਕੇ ਕਿਹਾ ਵੀ ਚੱਲ ਰਾਤ ਰਹਿ ਲੈਨੀ ਮੈਂ ਵੀ।
ਦਲਜੀਤ, ਕਰਨੀਆਂ ਤੁਸੀਂ ਆਪਣੀ ਮਰਜ਼ੀਆਂ ਹੀ ਆ ਤੇ ਕਰੋ ਫਿਰ। ਮੈਨੂੰ ਪੁੱਛਿਆ ਨਹੀਂ ਆ ਤੇ ਤਿਆਰੀਆਂ ਕਰੀ ਫਿਰਦੇ ਹੋ।
ਤੇ ਲੈ ਤੁਹਾਨੂੰ ਪੁੱਛਣਾ ਹੀ ਪੁੱਛਣੀ ਆਈ ਹੁਣ ਮੈਂ।
ਤਿਆਰ ਹੋ ਕੇ ਪੁੱਛੀਦਾ ਵਾ।
ਹੁਣ ਏਦਾਂ ਕਰੋ ਫਿਰ ਮੈਨੂੰ ਬੱਸੇ ਚੜਾ ਦਿਓ।
ਚੱਲ ਫਿਰ ਉਹ ਤੇ ਬੱਸੇ ਚੜਾਉਣਾ ਪੈਣਾ ਜੇ ਤੂੰ ਜਾਣ ਵੱਲੋਂ ਕਹਿ ਹੀ ਦਿੱਤਾ ਤੇ।
ਤੇ ਜਾਣਾ ਤੇ ਹੈਗਾ ਹੀ ਆ, ਅੱਜ ਵੀ ਜਾਣਾ ਤੇ ਕੱਲ ਵੀ ਜਾਣਾ।
ਉਹ ਚਲੋ ਫਿਰ ਫੜੋ ਬੈਗ, ਛੱਡ ਆਉਣਾ।
ਚਲੋ ਆ ਜਾਓ ਫਿਰ।
ਆਹ ਚੰਗਾ ਕੰਮ ਆ, ਤਿਆਰੀ ਬੈਰੀ ਕਰਕੇ ਤੇ ਫੇਰ ਪੁੱਛਣਾ। ਚਲੋ ਉਹ ਦਲਜੀਤ ਆ ਜਾਓ।
ਹਾਏ ਹਾਏ ਵੀਰ, ਮੇਰੀ ਗੱਲ ਸੁਣ।
ਹਾਂਜੀ ਭੈਣ।
ਮੈਂ ਆਈ ਸੀ ਇੱਥੇ ਉਹਨਾਂ ਨੂੰ ਛੱਡ ਕੇ ਮਗਰ, ਉਹ ਕੰਮ ਹੀ ਮੇਰੇ ਨਾਲ ਹੋ ਗਿਆ। ਹੁਣ ਇਹ ਮੈਨੂੰ ਛੱਡ ਕੇ ਤੇ ਇਹ ਆਪਣੇ ਪੇਕੇ ਤੋਂ ਚੱਲੀ ਆ।
ਉਹ ਭੈਣ, ਤੈਨੂੰ ਇਹਨੇ ਪੁੱਛਿਆ ਨਹੀਂ ਆ? ਕਹਿੰਦੀ ਮੈਂ ਭੈਣ ਜੀ ਨਾਲ ਸਲਾਹ ਹੋ ਗਈ ਮੇਰੀ।
ਵੇ ਕਾਹਦਾ ਜਦੋਂ ਤਿਆਰ ਬਿਆਰ ਹੋ ਕੇ ਬੰਦਾ ਆਣ ਕੇ ਗਾੜੀ ਬਹਿ ਜੇ ਮੂੰਹ ਦੇ ਵੀ ਮੈਂ ਜਾਣਾ ਵਾ, ਤੇ ਫਿਰ ਮੈਂ ਕੀ ਕਹਿੰਦੀ ਉਹਨੂੰ? ਤੂੰ ਵੀ ਸਿਆਣਾ ਵਾ।
ਕਹਿੰਦੀ ਮੇਰੀ ਭੈਣ ਨਾਲ ਸਲਾਹ ਹੋ ਗਈ ਆ, ਨਾਲੇ ਤੁਹਾਡੀ ਰੋਟੀ ਪਾਣੀ ਦਾ ਸੌਖਾ ਹੋ ਜੂ ਕੰਮ। ਮੈਂ ਤੈਨੂੰ ਕਿਹਾ ਸੀਗਾ, ਕਹਿੰਦੇ ਨਹੀਂ ਮੈਨੂੰ ਭੈਣ ਜੀ ਨੇ ਕੁਛ ਨਹੀਂ ਕਿਹਾ।
ਸਲਾਹ ਸਲੂਕ ਕਾਦੀ ਹੋਣੀ ਆ? ਜਦੋਂ ਮੈਨੂੰ ਕਹਿੰਦੀ ਆ ਵੀ ਮੈਂ ਜਾਣਾ ਵਾ, ਮੈਂ ਵੀ ਆਪਣੇ ਵੀਰ ਨੂੰ ਰੱਖੜੀ ਬੰਨ੍ਹਣਾ ਵਾ, ਫਿਰ ਮੈਂ ਕੀ ਕਹਿੰਦੀ? ਤੈਨੂੰ ਤੇ ਆਪਣੇ ਭਾਜੀ ਦੇ ਸੁਭਾਅ ਦਾ ਪਤਾ ਹੀ ਆ ਨਾ, ਅਗਲੇ ਨੇ ਵੇਖੀ ਹਾਂ ਕੀ ਹਾਲ ਕਰਨਾ ਮੇਰਾ। ਫੋਨ ਆਉਣ ਵਾਲਾ ਹੀ ਆ ਬਸ, ਔਖੇ ਹੁਣੇ ਪੂਰੇ ਬੈਠੇ ਮੇਰੇ ਤੇ ਵੀ ਕੱਲ ਦੀ ਗਈ ਤੇ ਤੱਕ ਆਈ ਨਹੀਂ, ਬਾਰਾਂ ਵੱਜ ਗਏ ਆ। ਤੇ ਹੁਣ ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਵੀ ਦਲਜੀਤ ਨੇ ਵੀ ਤਿਆਰ ਹੋ ਕੇ ਚੱਲ ਜਾਣਾ ਆਪਣੇ ਪੇਕੇ।
ਅੱਛਾ।
ਆਹੋ, ਤੇ ਹੁਣ ਨਾ ਏਦਾਂ ਕਰ, ਜੇ ਹੁਣ ਡੱਕਿਆ ਤੇ ਹੁਣ ਘਰ 'ਚ ਪੈਣੀ ਲੜਾਈ ਤੁਹਾਡੇ। ਹੁਣ ਨਾ ਤੈਨੂੰ ਛੱਡ ਹੀ ਆ, ਕੋਈ ਗੱਲ ਨਹੀਂ।
ਹੂੰ
ਹੁਣ ਮੈਂ ਤਰਲੇ ਤੁਰਲੇ ਕਰਕੇ ਵੇਖ ਲੈਂ ਤੇਰੇ ਭਾਜੀ ਦੇ, ਹੋਰ ਕੀ ਕਰਨਾ ਫਿਰ।
ਨਹੀਂ, ਇੱਕ ਵਾਰੀ ਮੈਂ ਗੱਲ ਕਰਕੇ ਵੇਖ ਲਾਂ।
ਨਹੀਂ ਨਹੀਂ, ਹੁਣ ਨਾ ਗੱਲ ਕਰੀ, ਕਹਿਣਾ ਵਾ ਭੈਣ ਨੇ ਸਿਖਾਲਤਾ ਵਾ।
ਹੁਣ ਨਾ ਗੱਲ ਕਰੀ ਕੋਈ ਵੀ। ਤੇ ਹੁਣ ਮੇਰਾ ਵੀਰ ਜਾ ਕੇ ਇਹਨਾਂ ਨੂੰ ਛੱਡਿਆ, ਬੱਸੇ ਚੜਾਇਆ, ਤੇ ਇਹਨੂੰ ਪਰ ਇੱਕ ਗੱਲ ਕਹਿ ਦੀ ਵੀ ਸਵੇਰੇ ਛੇ ਵਜੇ ਨਾਲ ਤਿੱਥੇ ਚਾਹੀਦੀ ਆ।
ਚਲੋ ਠੀਕ ਆ, ਇਦਾਂ ਕਰ ਲੈਂਦੇ ਆ।
ਠੀਕ ਵਾ ਨਾ? ਆਹੋ, ਤੇ ਫਿਰ ਮੈਂ ਟਾਈਮ ਨਾਲ ਸਵੇਰੇ ਛੇ ਵਜੇ ਦੀ ਬੱਸੇ ਮੈਂ ਵੀ ਫੜ ਲੂੰਗੀ ਤੇ ਚੱਲ ਜੂੰਗੀ।
ਮੈਂ ਤਾਂ ਤੁਹਾਡੇ ਕਹਿਣ ਤੋਂ ਪਹਿਲੇ ਇਹਨੂੰ ਬੜਾ ਸਮਝਾਇਆ, ਕਹਿੰਦੀ ਵੀ ਮੇਰੀ ਭੈਣ ਜੀ ਨਾਲ ਗੱਲ ਹੋ ਗਈ ਆ।
ਆਹੋ, ਪਰ ਮੈਂ ਕੀ ਕਰਾਂ ਜਦੋਂ ਅਗਲਾ ਬੰਦਾ ਤਿਆਰ ਹੋ ਕੇ ਆਣ ਕੇ ਬਹਿ ਜੇ, ਤੇ ਨਾਲੇ ਅਗਲੀ ਨੇ ਇਹ ਨਹੀਂ ਕਹਿਣਾ ਵੀ ਆਪਣੀ ਨਨਾਣ ਘਰ ਆਈ ਸੀਗੀ, ਭੂਆ ਆਈ ਉਹਨਾਂ ਨੂੰ ਛੱਡ ਕੇ ਆ ਗਈ ਆ।
ਹੂੰ।
ਤੇ ਉਹਨੇ ਵੀ ਇਹੋ ਸੋਚਿਆ ਹੋਊਗਾ ਵੀ ਮੈਂ ਵੀ ਚੱਲ ਜਾਣੀ ਇਹਨੂੰ ਛੱਡ ਕੇ।
ਚੱਲ ਕੋਈ ਨਾ ਭੈਣ, ਹੁਣ ਭੇਜ ਦਿੰਨਾ ਵਾ ਤੇ ਸਵੇਰੇ ਸੁੱਖ ਤੇ ਕਹੂੰ ਵੀ ਆ ਜਾ ਉੱਥੋਂ।
ਹੈਂ, ਆਹੋ ਆਹੋ, ਇਹਨੂੰ ਕੋਈ ਭਾਵੇਂ ਆਪਣੇ ਭਰਾ ਨੂੰ ਕਵੇ ਵੀ ਮੈਨੂੰ ਗਾਂਹ ਕਰਿਆ।
ਹਾਂ ਕੋਈ ਨਾ, ਇਦਾਂ ਕਰ ਲੈਂਦੇ ਆ।
ਠੀਕ ਵਾ, ਤੇ ਮੈਂ ਤੇ ਜਾਣ ਵਾਲੀ ਬਣੂੰਗੀ ਫਿਰ ਸੁੱਖ ਤੇ।
ਚਲੋ ਠੀਕ ਆ।
ਆਹੋ, ਚੱਲ ਕੋਈ ਨੀ, ਘੱਲਦੀ ਆ ਮੰਦਰ ਜਾ ਕੇ ਉਹਨੂੰ।
ਠੀਕ ਆ ਭੈਣ, ਠੀਕ ਆ। ਵੇਖ ਲੈ ਇਹਦੇ ਕੰਮ, ਕਹਿੰਦੀ ਇਹ ਮੇਰੀ ਭੈਣ ਨਾਲ ਸਹਿਮਤੀ ਹੋ ਗਈ ਆ। ਕੋਈ ਨਾ ਆਉਂਦੀ ਮੈਂ ਪੁੱਛਦਾ ਨਾ।
ਉਹ ਕੁਤਰਲੇ ਪੱਠੇ?
ਓਏ ਆਹੋ ਚੱਲ ਯਾਰ, ਮੈਂ ਚੱਲ ਕੰਮ ਨਿਬੇੜ ਦਿੰਨੇ ਆ।
ਅੱਛਾ ਅੱਛਾ।
ਇੱਧਰ ਆ ਜਾ ਯਾਰ, ਤੇ ਮੇਰੀ ਗੱਲ ਸੁਣ,
ਹਾਂਜੀ।
ਮਾਂ ਤੇਰੀ ਦਾ ਆਇਆ ਕੋਈ ਫੋਨ ਫਾਨ ਕਿ ਨਹੀਂ?
ਉਹ ਮੈਨੂੰ ਤਾਂ ਫੋਨ ਕੋਈ ਨਹੀਂ, ਮੈਂ ਤੁਹਾਡੇ ਵੱਲ ਆਇਆ ਇਸੇ ਕਰਕੇ ਵੀ ਪੁੱਛਾਂ ਵੀ ਅਜੇ ਤੱਕ ਆਏ ਨਹੀਂ, ਦੋ ਵਜੇ ਚੱਲੇ ਆ।
ਯਾਰ
ਉਧਰੋਂ ਭੂਆ ਤਿਆਰ ਹੋ ਕੇ ਬੈਠੀ ਆ ਵੀ ਮੈਨੂੰ ਛੱਡ ਗਿਆ।
ਯਾਰ ਉਹਨੇ ਤਾਂ ਮੈਨੂੰ ਸਵੇਰ ਦਾ ਦਸ ਵਾਰੀ ਕਹਿ ਦਿੱਤਾ ਵਾ ਵੀ ਜੇ ਮੈਨੂੰ ਛੱਡ ਹੀ ਗਿਆ ਵਾ ਤੇ ਤੁਸੀਂ ਛੱਡ ਆਓ ਹੁਣ। ਤੇ ਮੈਂ ਆਖਣਾ, ਮੈਂ ਕਿਹਾ ਪ੍ਰਭ ਤੂੰ ਰਹਿ ਦੋ ਚਾਰ ਦਿਨ, ਕੋਈ ਗੱਲ ਨਹੀਂ ਹੁੰਦੀ। ਕਹਿੰਦੀ ਨਹੀਂ ਨਹੀਂ, ਰਿਹਾ ਸਾਡਾ ਨਹੀਂ ਨਾ ਸਰਦਾ।
ਪਰ ਬੜੀ ਮਾੜੀ ਗੱਲ ਮੰਮੀ ਵਾਸਤੇ, ਪਰਸੋਂ ਤਾਂ ਸ਼ਾਮਾਂ ਦੀ ਗਈ ਆ, ਬੰਦਾ ਘਰ ਨੂੰ ਆ ਜਾਂਦਾ ਇਸ ਵੇਲੇ, ਦੋ ਵਜੇ ਚੱਲੇ ਆ।
ਹੈਂ ਯਾਰ ਯਾਰ ਉਹ ਤੇ ਗੱਲ ਵਾ, ਮੈਨੂੰ ਇਹ ਆ ਵੀ ਮਾੜੀ ਜੇ ਪ੍ਰਭ ਵੀ ਚੱਲ ਗਈ ਨਾ ਤੇ ਰੋਟੀ ਪਾਣੀ ਦਾ ਔਖਾ ਹੋ ਜਾਣਾ ਪੁੱਤ ਮੁੜ ਕੇ। ਤੇ ਭੂਆ ਵਿਚਾਰੀ ਕੋਈ ਕਿੱਥੇ ਰੱਥੜੀਆਂ ਰੋਟੀਆਂ, ਉਹ ਤੇ ਆਪਣਾ ਮਹਾਂ ਲੈ ਕੇ ਤੁਰੀ ਫਿਰਦੀ ਆ।
ਉਹ ਭੂਆ ਇਹਨੇ ਜੋਗੀ ਹੁੰਦੀ ਤੇ ਗੱਲ ਹੀ ਕੱਖ ਨਹੀਂ ਸੀ।
ਆਹੋ
ਬੰਦਾ ਹੁਣ ਕਰੇ ਤੇ ਕਰੇਗੀ ਉੱਥੇ ਕੀ ਪਤਾ ਕਿਹੜੀਆਂ ਪੀਂਘਾਂ ਪਾ ਕੇ ਮਾਤਾ ਬੈਠੀ ਅਜੇ ਤੱਕ।
ਮੇਰੀ ਗੱਲ ਸੁਣ, ਪੀਂਘਾਂ ਦੀ ਤੂੰ ਛੱਡ ਗੱਲ
ਯਾਰ ਹਾਂ ਗੱਲਾਂ ਛੱਡੋ ਤੇ ਮੰਮੀ ਨੂੰ ਫੋਨ ਤਾਂ ਕਰੋ ਵੀ ਆਉਣਾ ਕਿ ਨਹੀਂ, ਕਿੱਦਾਂ ਕਰਨੀ ਆ।
ਯਾਰ।
ਫੋਨ ਤੋਂ ਬਿਨਾਂ ਲੱਗਦਾ ਮੰਮੀ ਨੇ ਵੀ ਨਹੀਂ ਆਉਣਾ।
ਹੱਦ ਹੋਈ ਆ।
ਚੱਲ ਕਰ ਲਓ ਗੱਲ, ਕੀ ਆਂਦੇ ਆ।
ਹੈਲੋ, ਸਤਿ ਸ੍ਰੀ ਅਕਾਲ। ਹਾਂ ਠੀਕ ਠੀਕ ਆਪਣਾ ਵੀ। ਹਾਂ ਠੀਕ ਹੈ ਸਾਰੇ। ਤੇ ਮੇਰੀ ਗੱਲ ਸੁਣ, ਤੂੰ ਹੁਣ ਆ ਜਾ। ਦਲਜੀਤ ਉਹ ਵੀ ਉਹ ਉਹ ਵੀ ਚੱਲ ਗਈ ਇੱਥੋਂ। ਮੇਰੀ ਗੱਲ ਸੁਣ ਲੈ ਯਾਰ, ਆਹ ਕੰਮ ਚੰਗਾ ਹੀ ਉਹ ਹੈ।
ਲੈ ਮੈਨੂੰ ਤਾਂ ਪਹਿਲਾਂ ਪਤਾ ਸੀ।
ਉਹ ਯਾਰ ਆਉਣਾ ਉਹ ਹਾਂ ਥੋੜੀ ਗੱਲ ਵਾ, ਉਹ ਗਾੜੀ ਚੱਲ ਗਈ, ਉਹਨੇ ਕੀ ਪਤਾ ਦੋ ਦਿਨ ਲਾ ਕੇ ਆਉਣਾ, ਤੂੰ ਤੇ ਆਪਣੇ ਘਰ ਨੂੰ ਆ ਜਾ। ਉਹ ਬੱਲੇ ਉਹ ਬੱਲੇ ਉਹ ਤੇਰੇ। ਮੇਰੀ ਗੱਲ ਸੁਣ ਲਾ, ਪ੍ਰਭ ਵੀ ਕਾਹਲੀ ਪਈ ਆ, ਉਹਨੂੰ ਵੀ ਛੱਡ ਕੇ ਆਉਣਾ ਪੈਣਾ ਵਾ। ਹੈ ਉਹ ਭੂਆ ਤੇ ਰਹੂਗੀ, ਭੂਆ ਨੇ ਵਿਚਾਰੀ ਨੇ ਕਿੱਥੇ ਜਾਣਾ ਵਾ। ਆਹੋ
ਤੇ ਭੂਆ ਕਿਹੜਾ ਕੰਮ ਕਰਦੀ ਕੋਈ?
ਉਹ ਚੱਲ ਮੇਰੀ ਗੱਲ ਸੁਣ ਲੈ, ਜੇ ਭੂਆ ਕੋ ਰੋਟੀਆਂ ਲਾਦੀਆਂ ਹੁੰਦੇ ਤਾਂ ਸਾਨੂੰ ਵੀ ਲੋੜ ਆ ਤੈਨੂੰ ਕਰਨ ਦੀ ਫੋਨ। ਹੈ।
ਦਲਜੀਤ ਦੇ ਕੀ ਪਤਾ ਕਿ ਕਿੱਦਣ ਆਉਣਾ ਕਿੱਦਣ ਨਹੀਂ, ਤੇ ਤੂੰ ਤੇ ਆਪਣੇ ਘਰ ਨੂੰ ਆ ਜਾ। ਮੈਂ ਨਾ ਮੁੰਡੇ ਨੂੰ ਘਲਾਉਣ ਲੱਗਾ ਵਾਂ, ਕੀ ਪਖੰਡ ਫੜਿਆ ਗਾਂਹ ਦੀ ਗਾਂਹ ਗਾਂਹ, ਉਹਨੇ ਕਹਿਣਾ ਉਹਦੀ ਗਾਂਹ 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 ਤੁਰ ਪਿਆ ਫਿਰ।
ਉਹ ਤੁਸੀਂ ਫੋਨ ਕੱਟੋ ਤਾਂ ਮੈਂ ਜਾ ਕੇ ਲੈ ਕੇ ਆਉਣਾ ਵਾ।
ਉਹ ਚੱਲ ਠੀਕ ਆ, ਆ ਮੈਂ ਘਲਾਉਣਾ ਮੁੰਡੇ ਨੂੰ। ਇਹ ਮਾਮੀ ਤੇਰੀ ਗਾਂਹ ਚਲ ਗਈ ਰਖੜੀ ਬੰਨ੍ਹਣ, ਕੀ ਬੰਨ ਕਰਨਾ।
ਆਹ ਚੰਗੀ ਗੱਲ ਵਾ। ਏਦਾਂ ਕਰੋ, ਤੁਸੀਂ ਨਾ ਭੂਆ ਨੂੰ ਛੱਡ ਕੇ ਆਓ ਤੇ ਮੈਂ ਮੰਮੀ ਲੈ ਕੇ ਆ ਗਿਆ ਜੇ ਫਿਰ।
ਮੈਂ ਨਾ ਹੁਣ ਯਾਰ ਦੱਸਾਂ ਗੱਲ ਕੀ, ਮੈਂ ਤਾਂ ਚੱਲ ਉਹ ਆ ਜਾਂਦੀ, ਚੱਲ ਥੋੜੇ ਬਹੁਤੇ ਨਾ ਕੋਈ ਮਾਨਤਾ ਨੂੰ ਤਾਂ ਰੱਖਦੇ, ਫੇਰ ਥੋੜੇ ਬਹੁਤੇ ਹੋਰ ਪੈਸੇ ਦੇ ਦਿੰਦੇ ਦੋਵੇਂ ਨੇ ਸਲਾਹ ਕਰਕੇ।
ਉਹ ਤੁਸੀਂ ਦੇ ਦਿਓ ਜੋ ਦੇਣਾ ਵਾ, ਨਹੀਂ ਤੇ ਜਾ ਕੇ ਫੜਾਵਾਂਗੇ ਉੱਥੇ।
ਹੈਂ?
ਤੁਸੀਂ ਛੱਡ ਆਓ ਹੁਣ, ਭੂਆ ਜ਼ਿਆਦਾ ਹੀ ਖੜੇ ਪਈ ਆ।
ਉਹ ਯਾਰ ਉਹ ਤੇ ਗੱਲ ਉਹਨੂੰ ਤਿੰਨ ਵਾਰੀ ਤੇ ਮੇਰੇ ਹੁੰਦਿਆਂ ਫੋਨ ਆ ਗਿਆ ਪ੍ਰਾਹੁਣੇ ਉਹਦੇ ਦਾ।
ਆਹੋ, ਤੇ ਤੁਸੀਂ ਛੱਡ ਆਓ ਭੂਆ ਨੂੰ ਤੇ ਮੈਂ ਆ ਗਿਆ ਮੰਮੀ ਲੈ ਕੇ, ਠੀਕ ਆ?
ਤੇ ਚੱਲ ਠੀਕ ਆ ਫਿਰ, ਮੈਂ ਨਾ ਉਹਨੂੰ ਗਾਂਹ ਕਰ ਆਉਣਾ ਵਾ।
ਆਹੋ, ਤੇ ਮੈਂ ਉੱਧਰ ਜਾ ਕੇ ਲੈ ਆਉਣਾ ਵਾ ਗੱਡੀ ਤੇ।
ਹੈਂ? ਉਹ ਯਾਰ ਇੱਕ ਨਾ ਭੂਆ ਵੀ ਵਿਚਾਰੀ ਬਜ਼ੁਰਗ ਵਾ, ਮੇਰਾ ਤੇ ਨਾ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ।
ਓਏ ਆਹੋ ਭੂਆ ਤੋਂ
ਅੱਗੇ ਉਹਦਾ ਬੀਪੀ ਬਾਪੀ ਹਰੇ ਵੱਧਦਾ ਕਿ ਘਟਦਾ ਹੀ, ਤੇ ਮੈਨੂੰ ਇਹ ਆ ਵੀ ਕਿਤੇ ਉਹ ਮਹੀਨਾ ਬਾ ਘਰੋਂ ਦੋਵੇਂ ਜਣੇ ਚੱਲ ਗਏ ਤੇ ਉਹਦਾ ਸਿਆਪਾ ਪੈ ਜਾਏ ਮਗਰ ਹੋਰ ਕੋਈ।
ਉਹ ਨਹੀਂ ਪੈਂਦਾ ਏਡੀ ਛੇਤੀ ਕੱਖ ਵੀ, ਹਾਥ ਨਾਨਕੇ ਆ, ਝੱਟ ਮੈਂ ਲੈ ਕੇ ਆ ਜਾਣਾ ਵਾ। ਤੇ ਤੁਸੀਂ ਛੱਡ ਆਓ ਭੂਆ ਨੂੰ, ਹੈਂ।
ਚੱਲ ਜਾ ਫਿਰ ਮੇਰਾ ਵੀਰ, ਜਾ ਜਾ ਜਾ।
ਆਹੋ।
ਪਰ ਨਾ ਹੱਦ ਹੋਈ ਆ, ਸਾਰਾ ਇੱਕੋ ਵਾਰੀ ਟੱਬਰ ਤਿਆਰ ਹੋ ਗਿਆ, ਗਾਂ ਉਹ ਗਾਂਹ ਦੀ ਗਾਂਹ ਤੁਰੇ ਫਿਰਦੇ ਆ। ਤੇ ਇਹ ਤਾਂ ਮੇ- ਆ ਮੇਰੀ ਭੈਣ ਦੀ ਵੀ ਗਾਲੀ ਪੈ ਗਈ ਆ, ਉਹ ਵੀ ਵਿਚਾਰੀ ਸੱਚੀ ਕੀ ਕਰੇ, ਕੰਮ ਧੰਦਾ ਬਥੇਰਾ ਵਾ। ਤੇ ਪ੍ਰਾਹੁਣੇ ਦਾ ਸਵੇਰ ਦਾ ਦੋ ਤਿੰਨ ਵਾਰੀ ਫੋਨ ਆ ਗਿਆ ਵਾ। ਚੱਲ ਇੰਨਾ ਚੰਗਾ ਵੀ ਦਿਹਾੜੀ ਕੱਢ ਗਏ ਆ। ਚੱਲ ਮਨਾ ਪੱਠੇ ਪੁੱਠੇ ਸਿੱਧੇ ਕਰਕੇ ਤੇ ਬਾਅਦ ਚ ਵੇਹਨੇ ਆ।
ਲੱਲਾ ਪੈ ਗਿਆ ਈ ਸਿਆਪਾ, ਜਿਹਦਾ ਡਰ ਸੀ ਨਾ ਉਹੋ ਹੀ ਕੰਮ ਹੋ ਗਿਆ। ਦੱਸ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਮਗਰ ਬਥੇਰੇ ਔਖੇ ਹੋਣੇ ਆ, ਪਿਓ ਪੁੱਤ ਚੰਗਾ ਡੇ ਸੀ ਬੋਲਣ ਵਿੱਚ ਫੋਨ ਦੇ। ਦੱਸ ਹੁਣ ਮੈਂ ਕੀ ਕਰਾਂ, ਮੈਂ ਤੇ ਆਣ ਕੇ ਫਸ ਗਈ। ਇਹ ਵੀ ਮੁੰਡਾ ਲੈ ਕੇ ਤਿਆਰ ਹੋ ਕੇ ਦਵਾ ਦਵ ਨਿਕਲ ਗਈ ਆ। ਹੈਂ, ਜੇ ਹੁਣ ਮੁੰਡਾ ਆ ਗਿਆ ਤੇ ਮੈਨੂੰ ਜਾਣਾ ਪੈ ਗਿਆ ਤੇ ਇਹਨੇ ਕਹਿਣਾ ਨਨਾਣ ਮੇਰੀ ਨੇ ਵੇਖਿਆ ਹੀ ਕੁਛ ਨੀਗਾ। ਫੇਰ ਅੰਤਰਾ ਸਿਆਪਾ ਖਾਨਾ, ਫੇਰ ਪੇਕੇ ਕਿੱਦਾਂ ਵੜਨਾ, ਕਿਹੜੇ ਨੱਕ ਨਾਲ ਵੜਨਾ ਜੇ ਮੈਂ ਨਾ ਰਾਤ ਰਹੀ ਅੱਜ ਤੇ। ਮੈਂ ਤੇ ਫਾਹੇ ਲੱਗ ਗਈ ਆ। ਚੰਗਾ ਆਪਣੇ ਵੱਲੋਂ ਸਕੀਮ ਖੇਡੀ ਸੀਗੀ ਵੀ ਭੂਆ ਨੂੰ ਤੇ ਨਨਾਣ ਨੂੰ ਛੱਡ ਆਉਣੀ ਆ ਤੇ ਆਪ ਮੈਂ ਪੇਕੇ ਚਲ ਜਾਂਦੀ, ਰੱਖੜੀ ਬੰਨ੍ਹ ਆਉਣੀ ਆ, ਪਰ ਉਲਟਾ ਹੀ ਮੇਰੇ ਤੇ ਕੰਮ ਚੜ ਗਿਆ। ਹੁਣ ਮੈਂ ਕਿਹੜੇ ਪਾਸੇ ਜਾਵਾਂ? ਸੱਚੀ ਗੱਲ ਵਾ, ਕੁਛ ਸਮਝ ਨਹੀਂ ਆਉਣ ਡਿਆ, ਅੰਤਰਾ ਦਿਮਾਗ ਖਰਾਬ ਹੋਣ ਡਿਆ ਹੁਣ ਮੇਰਾ। ਹੁਣ ਸਨੀ ਨਾਲ ਗੱਲ ਕਰਾਂ ਵੀ ਹੁਣ ਮੈਨੂੰ ਸੈਰਸ ਲੈਣ ਆਉਣ ਡਿਆ, ਮੈਂ ਕੀ ਕਰਾਂ? ਚੱਲ ਕੋਈ ਨਹੀਂ, ਵੇਖੀ ਜਾਊਗੀ ਹੁਣ ਜੋ ਹੋਊਗਾ। ਉਧਰੋਂ ਨਨਾਣ ਨੇ ਉੱਥੋਂ ਕਿਹਾ ਵਾ ਵੀ ਮੈਂ ਚੱਲ ਜਾਣਾ, ਮੈਂ ਚੱਲ ਜਾਣਾ। ਵੀ ਦੱਸ ਜੇ ਇੱਕ ਰਾਤ ਹੋਰ ਰਹਿ ਪਊਂਗੀ ਤੂੰ ਮਰ ਚਲੀ ਆ। ਇੱਕ ਭੂਆ ਪੁਆੜੇ ਪਾਉਣੀ ਔਂਤਰੀ, ਉਦੋਂ ਕੋ ਦੱਸ ਦੋ ਰੋਟੀਆਂ ਨੀ ਪੱਕਦੀਆਂ ਭਲਾ। ਬੁੱਢੀ ਆ, ਗੱਲਾਂ ਕਰਨ ਨੂੰ ਤਾਂ ਨੀ ਗੀ ਬੁੱਢੀ, ਉਹ ਤਾਂ ਟੁੱਪ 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 ਗੱਲਾਂ ਕਰੀ ਜਾਂਦੀ ਦਵਾ ਦਵ, ਇੱਕ ਮਿੰਟ ਜ਼ਬਾਨ ਮੂੰਹ ਚ ਨਹੀਂ ਪਾਉਂਦੀ, ਤੇ ਓਦਾਂ ਇਹ ਬੁੱਢੀ ਆ। ਚੱਲ ਮਨਾ, ਖਪਣ ਦਾ ਕੋਈ ਫਾਇਦਾ ਨੀਗਾ, ਜਾ ਕੇ ਸਨੀ ਨਾਲ ਸਲਾਹ ਕਰਨੀ ਆ।